ਹਲੋ ਭਾਰਤੀ ਦੁਤਾਨ ਦੇ ਬਤਾਮਾ ਡਾਕਟਰ ਭੀਮਰਾਓ ਮੇਧਕਰ ਦਾ ਜਨਮ ਦਿਨ ਮਨਾਉਣ ਲਈ ਪਹੁੰਚਿਆ ਸ਼ਕੀਤਾ ਅੱਲਾ ਤੱਕ ਹੈ ਸਾਹਿਬ ਜਿਹੜੇ ਪ੍ਰਬੰਧਕ ਹੈ ਉਪਰਾਲਾ ਕਰਦੇ ਰਹਿੰਦੇ ਇਹਨਾਂ ਨੂੰ ਇਹ ਵਧਾਈ ਦੇ ਪਾਤਰ ਹੈ ਬਾਕੀ ਸਾਰਿਆਂ ਨੂੰ ਮੁਬਾਰਕਬਾਦ ਦੋ ਗੱਲਾਂ ਕਰਨੀਆਂ ਬਹੁਤੀਆਂ ਲੰਮੀਆਂ ਚੋਣੀਆਂ ਗੱਲਾਂ ਕਰਨੀਆਂ ਨਹੀਂ ਮੈਂ ਹੁਣੇ ਜਾ ਕੇ ਆਇਆ ਬਨਾਰਸ ਇਹ ਤਾਂ ਡਾਕਟਰ ਅੰਬੇਦਕਰ ਨਾਲ ਜੁੜੀ ਹੋਈ ਗੱਲ ਹੈ ਮੈਂ ਬਨਾਰਸ ਗਿਆ ਬਨਾਰਸ ਕਾਸ਼ੀ ਕਿਸ਼ਨਾਉਤ ਮੰਦਿਰ ਮੱਥਾ ਟੇਕ ਕੇ ਜਦੋਂ ਮੈਂ ਬਨਾਰਸ ਹਿੰਦੂ ਯੂਨੀਵਰਸਿਟੀ ਜਾ ਰਿਹਾ ਸੀਗਾ ਤੇ ਮੈਨੂੰ ਪਤਾ ਮੈਨੂੰ ਪਤਾ ਤਾਂ ਸੀਗਾ ਵੀ ਇਹ ਡਾਕਟਰ ਭਗਤ ਰਵੀਦਾਸ ਜੀ ਦਾ ਜਨਮ ਖਾਨ ਵੀ ਉਹੀ ਹੈ ਬਨਾਰਸ ਹੈ ਤੇ ਮੈਂ ਜਦੋਂ ਗਿਆ ਤਾਂ ਉੱਥੇ ਮੈਨੂੰ ਪਤਾ ਲੱਗਿਆ ਵੀ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚੇ ਉਹਨਾਂ ਦਾ ਜਿਹੜਾ ਸਥਾਨ ਹੈ ਵੱਲਾਂ ਵਾਲੇ ਸੰਤ ਮਹਾਪੁਰਸ਼ ਜਿਹੜੇ ਆ ਉਹਨੂੰ ਡੀਕਵਰ ਕੀਤਾ ਹੋਇਆ ਤੇ ਮੈਂ ਜਦੋਂ ਗਿਆ ਉੱਥੇ ਮੱਥਾ ਟੇਕਿਆ ਤੇ ਉੱਥੋਂ ਜਦੋਂ ਮੈਂ ਪ੍ਰਬੰਧਕਾਂ ਨੂੰ ਮਿਲਿਆ ਤੇ ਮੈਂ ਜਦੋਂ ਪ੍ਰਬੰਧਕਾਂ ਨੂੰ ਮਿਲਿਆ ਤਾਂ ਉਹਨਾਂ ਨੇ ਦੱਸਿਆ ਵੀ ਅੱਜ ਵੀ ਜਿਹੜਾ ਅਜੋਕਾ ਸਮਾਂ ਅੱਜ ਵੀ ਵਕਫਾ ਆਤਾਰ ਵੀ ਅੱਜ ਵੀ ਜਦੋਂ ਲੋਕ ਦੇਸ਼-ਦੁਨੀਆ ਦੇ ਲੋਕ ਬਨਾਰਸ ਜਾਂਦੇ ਬਨਾਰਸ ਬਹੁਤ ਵੱਡਾ ਸਥਾਨ ਹੈ Hindu ਧਰਮ ਦਾ Hinduਾਂ ਦਾ ਦੇਸ਼ ਹੈ ਹਿੰਦੁਸਤਾਨ ਹੈ ਮੈਜੋਰਟੀ ਚ ਇੱਕ ਕਮਿਊਨਿਟੀ ਦਾ ਉਹ ਹੈ ਤੇ ਅੱਜ ਵੀ ਕਹਿੰਦੇ ਉੱਥੇ ਦੱਸਿਆ ਨਹੀਂ ਜਾਂਦਾ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਅੱਜ ਵੀ ਇਹ ਨਹੀਂ ਦੱਸਿਆ ਜਾਂਦਾ ਵੀ ਇੱਥੇ ਭਗਤ ਰਵਿਦਾਸ ਜੀ ਦਾ ਜਨਮ ਸਥਾਨ ਕੀ ਹੈ ਦੇਖੋ ਇਹ ਕਿੰਦਾ ਦੇ ਮਹਾਪੁਰਸ਼ਾ ਨੇ ਭਗਤ ਰਵਿਦਾਸ ਜੀ ਵੱਡੇ ਗਰੀਬ ਘਰ ਤੋਂ ਅਮੀਰ ਬੰਦੇ ਮਗਰ ਅਸੀਂ ਵੀ ਲੱਗ ਜਾਂਦੇ ਹਾਂ ਆਪਾਂ ਵੀ ਲੱਗ ਜਾਂਦੇ ਵੀ ਤੇ ਕੰਮ ਲਵਾਂਗੇ ਯਾਰ ਦੇਖੋ ਇਹ ਉਸ ਸਮੇਂ 'ਚ ਜਦੋਂ ਕੋਈ ਸਾਧਨ ਨਹੀਂ ਤੇ ਉਦੋਂ ਇਹਨਾਂ ਲੋਕਾਂ ਨੇ ਵੱਡੀ ਪ੍ਰਾਪਤੀਆਂ ਕੀਤੀਆਂ ਔਰ ਆਕਾਰ ਪਾਤੀ ਜਿਹੜੀ ਉਸਤਤੀ ਕੀਤੀ ਇਹ ਤੇ ਡਾਕਟਰ ਅੰਬੇਦਕਰ ਹੈ ਡਾਕਟਰ ਅੰਬੇਦਕਰ ਦਾ ਵੀ ਵੱਡਾ ਯੋਗਦਾਨ ਹੈ ਥੱਲੇ ਤੋਂ ਉੱਠ ਕੇ ਅੱਜ ਉੱਪਰ ਤੱਕ ਗਏ ਆ ਅੱਜ ਅੱਜ ਜਿਹੜਾ ਅਜੋਕਾ ਸਮਾਜ ਹੈ ਹਜੇ ਅੱਜ ਵੀ ਵੱਖਵਾਦ ਹੈ ਪਰੰਤੂ ਜਿਹੜਾ ਅਜੋਕਾ ਸਮਾਜ ਹੈ ਅੱਜ ਜੇ ਅਸੀਂ ਸਾਰਾ ਕੁਝ ਬਰਾਬਰਤਾ ਦੀ ਗੱਲ ਕਰਦੇ ਹਾਂ ਚਲੋ ਬਰਾਬਰਤਾ ਆਊਗੀ ਹੌਲੀ-ਹੌਲੀ ਚੱਲ ਰਿਹਾ ਹੈ ਜੀ ਗੱਲ ਕਰਦੇ ਆ ਤਾਂ ਡਾਕਟਰ ਅੰਬੇਦਕਰ ਦੀ ਦੇਣਾ ਔਰ ਮੈਂ ਜਿਹੜਾ ਹੈ ਭਾਈ ਸਾਹਿਬ ਬਾਕੀ ਸੁਸ਼ੀਤਾ ਨੂੰ ਵੀ ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਵੀ ਇੱਕ ਅਦਾ ਪ੍ਰੋਗਰਾਮ ਕਿਤੇ ਪਿੰਡਾਂ 'ਚ ਵੀ ਕਰੀਏ ਲੋਕਾਂ ਨੂੰ ਪਤਾ ਲੱਗਿਆ ਗਰੀਬ ਅੱਜ ਫਿਰ ਉੱਥੇ ਖੜਾ ਹੈ ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਹੈ ਆ ਜੋ ਉੱਥੇ ਖੜਾ ਉਹ ਵੱਡੇ ਅਮੀਰ ਲੋਕਾਂ ਦੇ ਮਗਰ ਲੱਗਿਆ ਵਾ ਅਮੀਰ ਲੋਕਾਂ ਦੇ ਪਿੱਛੇ ਆ ਉਹਨਾਂ ਦੀ ਉਹ ਗੋਰੀ ਖੋਤ ਰਿਹਾ ਦੇਸੀ ਭਾਸ਼ਾ 'ਚ ਤਾਂ ਮੈਂ ਹੀ ਸ਼ਬਦ ਬੋਲੂਗਾ ਜੇ ਉਹਨਾਂ ਨੂੰ ਮਾੜਾ ਮੋਟਾ ਪਤਾ ਲੱਗੂਗਾ ਤਾਂ ਬਰਾਬਰਤਾ ਦੀ ਗੱਲ ਕਰਨਗੇ ਜੈਪੀਨ ਜੈਪਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਜਨਮ ਦਿਨ ਸੰਸਾਰਨ ਬਹੁਤ ਬਹੁਤ ਮੁਬਾਰਕਾ ਮੈਂ ਬਹੁਤ ਧੰਨਵਾਦੀਆਂ ਕੀ ਹਿਸਾਬ ਦਾ ਇਹ ਹਾਲਾਂਕਿ ਬਾਕੀਆਂ ਨੇ ਪ੍ਰੀਜ਼ ਕਰਦੇ ਪਰ ਪ੍ਰੀਜ਼ ਅਸਲੀ ਜਿਹਨਾਂ ਦੀ ਕਰਦੀ ਵੜੀ ਇਹ ਸਭ ਤੋਂ ਮੂਰੇ ਹੋ ਕੇ ਬਿਨਾ ਕਿਸੇ ਦੀ سپورਟ ਤੋਂ ਹਮੇਸ਼ਾ ਹੀ ਉਹ ਲੀਗ ਲੈਂਦੇ ਪ੍ਰੋਗਰਾਮ ਤੇ ਫਿਰ ਸਾਰਿਆਂ ਨੂੰ ਬਾਰ-ਬਾਰ ਫੋਨ ਕਰਕੇ ਬੁਲਾਉਂਦੇ ਉਹ ਇਹ ਜੋ ਪ੍ਰੋਗਰਾਮ ਦੀ ਰੂਪਰੇਖਾ ਸਾਰੀ ਕੀ ਹਿਸਾਬ ਨੇ ਕੀਤੀ ਇਹਨਾਂ ਦੀ ਸਾਰੀ ਮਿਹਨਤ ਇਹਨਾਂ ਲਈ ਜ਼ੋਰਦਾਰ ਤਾਲੀਆਂ ਹੋਣੀਆਂ ਚਾਹੀਦੀਆਂ ਨੇ ਕਿ ਮਿੱਤਰ ਬਾਬਾ ਸਾਹਿਬ ਦੀ ਗੱਲੋਂ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਕੋਈ ਇੱਕ ਸੋਚ ਆ ਜੋ ਇੱਕ ਪਾਰਟिकुलर ਕਾਸਟ ਜਾਂ ਕੀੜ ਵਾਸਤੇ ਨਹੀਂ ਹੈ ਉਹਨਾਂ ਨੇ ਕੁਆਲਿਟੀ ਦੀ ਜਿਹੜੀ ਸੋਚ ਲੈ ਕੇ ਆਈ ਸੀ ਸੋ ਜਿੰਨੇ ਵੀ ਇਨਸਾਨ ਹੋ ਜਿਹੜੀ ਮਰਜੀ ਕਾਸਟ ਨਾਲ ਦੇਖ ਕਰਦੇ ਹੋਣ ਜਿਹੜੇ ਉਸ ਸੋਚ ਨਾਲ ਸਹਿਮਤ ਆ ਅਸੀਂ ਉਹਨਾਂ ਦੀ ਸਪੋਰਟ ਕਰਦੇ ਆ ਅਸੀਂ ਉਹਨਾਂ ਦੀ ਸਪੋਰਟ ਚ ਆਉਂਦੇ ਵੀ ਆ ਕਿਉਂਕਿ ਸਾਰੇ ਇਕੱਠੇ ਹੋ ਕੇ ਮਿਲ ਚਾਹੀਦੇ ਸੋ ਕਾਲਡ ਉੱਚੀ ਜਾਤ ਹੈ ਨੀਚੀ ਜਾਤ ਉਹ ਮੈਟਰ ਨਹੀਂ ਕਰਦਾ ਹੈ ਮੈਂ ਨਹੀਂ ਕਰਦਾ ਕਿ ਜੋ ਬਾਬਾ ਸਾਹਿਬ ਨੇ ਸਿਧਾਂਤ ਦਿੱਤੇ ਹੈ ਜੋ ਉਹਨੇ ਕੁਆਲਿਟੀ ਲੈ ਕੇ ਆਣੀ ਜੋ ਔਰਮਨ ਵਾਸਤੇ ਕੀਤਾ ਹੈ ਜੋ ਗਰੀਬ ਲੋਕਾਂ ਵਾਸਤੇ ਕੀਤਾ ਹੈ ਅਸੀਂ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਆ ਬਿਨਾਂ ਕਿਸੇ ਵੀ ਮਤਲਬ ਡਿਸਕਰੀਪੈਂਸੀ ਵੀ ਉਸੇ ਕੰਮ 'ਚ ਪੈ ਗਏ ਕਿ ਨਹੀਂ ਅਸੀਂ ਉਹਦੇ ਨਾਲ ਨਹੀਂ ਮਿਲਣਾ ਉਹਦੇ ਨਾਲ ਨਹੀਂ ਮਿਲਣਾ ਉਹ ਤਾਂ ਫੇਰ ਕੰਮ ਦਾ ਲੋ ਫਿਰ ਉਹ ਸੋਚ ਤੋਂ ਉਲਟ ਗਿਆ ਨਾ ਸੋ ਜੋ ਬਾਬਾ ਸਾਹਿਬ ਨੇ ਕਿਹਾ ਹੈ ਕਿ ਕੁਆਲਿਟੀ ਲੈ ਕੇ ਆਣੀ ਹੈ ਔਰਮਨ ਨੂੰ ਅੱਗੇ ਰੱਖਣਾ ਹੈ ਇਹ ਪਿਛੜੇ ਲੋਕ ਹੈ ਜਿਹਨਾਂ ਨੂੰ ਜੋ ਵੰਚਿਤ ਰਹਿ ਗਏ ਨੇ ਅਸੀਂ ਉਹਨਾਂ ਦੇ ਵਾਸਤੇ ਕਰਨਾ ਉਹ ਚਾਹੇ ਕਿ ਕਿ ਚਾਹੇ ਕਿਸੇ ਦਾਸਤਾ ਹੋਵੇ ਜੇ ਕੋ ਵੂਮਨ ਜੋ ਜੇ ਕੋ ਫੀਮੇਲ ਨਾਲ ੱੱੱਕਾ ਕਰਦਾ ਸੀ ਉਹਦੇ ਨਾਲ ਖੜਨਾ ਕਿਉਂਕਿ ਇਹ ਬਾਬਾ ਸਾਹਿਬ ਨੇ ਪਹਿਲਾਂ ਹੀ ਕਿਹਾ ਕਿ ਜੀਵਨ ਕਰਦੇ ਵਿੱਚ ਜੇ ਔਰਤਾਂ ਦੇ ਜਿਹੜੇ ਅਸੀਂ ਸਪੋਰਟ ਕੀਤੀ ਉਹਨੂੰ ਪੜਾ ਦਿੱਤਾ ਤਾਂ ਹੀ ਸਾਡੇ ਜਿਹੜੇ ਹੈਗੇ ਆ ਘਰ ਦੀ ਉੱਨਤੀ ਹੋਣੀ ਨਹੀਂ ਤੇ ਨਹੀਂ ਹੋ ਸਕਦਾ ਸੋ ਮੈਂ ਇਹੀ ਚਾਹਨਾ ਪਰ ਸਪੋਰਟ ਹੈ ਜਿਹਦੀ ਮਰਜ਼ੀ ਕਾਸਤਾ ਬੰਦਾ ਹੈ ਉਹ ਅਸੀਂ ਉਹਨੂੰ ਸਪੋਰਟ ਕਰਾਂਗੇ ਜਦੋਂ ਉਹ ਬਾਬਾ ਸਾਹਿਬ ਦੇ ਜਿਹੜੇ ਸਿਧਾਂਤ ਮੰਨਦਾ ਮੈਂ ਇਹ ਨਾਲ ਕੁਝ ਕਹਿੰਦਾ ਹਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਰਾਹ ਦੇ ਆਣ ਦੇਖੋਗੇ ਡਾਕਟਰ ਭੀਮrao ਅੰਮਰ ਹੈ ਅੰਮਰ ਹੈ ਅੰਮਰ ਹੈ ਡਾਕਟਰ ਭੀਮrao ਜੀ ਅੰਬੇਦਕਰ ਜੀ ਅੰਮਰ ਹੈ ਅੰਮਰ ਹੈ ਅੰਮਰ ਹੈ ਥੈਂਕ ਯੂ ਜੈ ਭਾਰਤ ਜੈ ਸੰਵਿਧਾਨ ਅੱਜ ਭਾਰਤ ਦੇ ਸੰਵਿਧਾਨ ਨਰਮਤਾ ਪਾਤ੍ਰ ਰਤਨ ਬਾਬਾ ਸਾਹਿਬ ਡਾਕਟਰ ਭੀਮrao ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਬੜੇ ਧੂਮ ਧਾਮ ਦੇ ਨਾਲ ਬਾਬਾ ਸਾਹਿਬ ਜਿਹੜਾ ਸਥਾਨ ਹੈ ਚਰਨ ਗੰਗਾ ਸਟੇਡੀਅਮ ਵੀਆਈਪੀ ਪਾਰਕਿੰਗ ਨੇੜੇ ਮਨਾਇਆ ਗਿਆ ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਆਪਣੇ ਇਲਾਕੇ ਦੀ ਸ਼ਾਨ ਡਾਕਟਰ ਅਨਵீர் ਸਿੰਘ ਲੋਧੀਪੁਰ ਸਾਹਿਬ ਪਹੁੰਚੇ ਜਿਨ੍ਹਾਂ ਨੇ ਆਪਣੇ ਕਰ ਕਮਲਾ ਦੇ ਨਾਲ ਬਾਬਾ ਸਾਹਿਬ ਡਾਕਟਰ ਪੀਮਨਾਬ ਮੇਦਕਰ ਜੀ ਨੂੰ ਕੇ ਸਰਦਾਰ ਦੇ ਹੱਲ ਭੇਟ ਕੀਤੇ ਉਹਨਾਂ ਤੋਂ ਇਲਾਵਾ ਹੋਰ ਸਮਾਜ ਦੀਆਂ ਬਹੁਤ ਵਧੀਆ-ਵਧੀਆ ਸ਼ਖਸੀਅਤਾਂ ਵੀ ਪਹੁੰਚੀਆਂ ਜਿਨ੍ਹਾਂ ਨੇ ਅੱਜ ਬਾਬਾ ਸਾਹਿਬ ਨੂੰ ਯਾਦ ਕੀਤਾ ਉਹਨਾਂ ਦੇ ਦਿੱਤੇ ਹੋਏ ਸੰਦੇਸ਼ ਨੂੰ ਯਾਦ ਕੀਤਾ ਬੜੋ ਜੁੜੋ ਤੇ ਸੰਘਰਸ਼ ਕਰੋ ਦੀ ਨੀਤੀ ਨੂੰ ਘਰ-ਘਰ ਤੱਕ ਪਹੁੰਚਾਉਣ ਲਈ ਕਿਹਾ ਹੈ ਹਾਂ ਮੈਨੂੰ ਇਸ ਗੱਲ ਦਾ ਦੁੱਖ ਜ਼ਰੂਰ ਹੁੰਦਾ ਹੈ ਕਿ ਹਿੰਦੁਸਤਾਨ ਦਾ ਇੱਕ ਬਹੁਤ ਵੱਡਾ ਜਿਹੜਾ ਸਾਡਾ ਮੇਜਰ ਡਰਾਅ ਬੈਕ ਹੈ ਕਿ ਅਸੀਂ ਹਰ ਚੀਜ਼ ਨੂੰ ਜਿਹੜਾ ਜਾਤ ਤੇ ਧਰਮ ਦੇ ਚਸ਼ਮਾ ਲਾ ਕੇ ਦੇਖਦੇ ਆ ਪਰ ਬਾਬਾ ਸਾਹਿਬ ਨੇ ਕਦੇ ਵੀ ਕਿਸੇ ਜਾਤ ਧਰਮ ਦੀ ਗੱਲ ਨਹੀਂ ਕੀਤੀ ਉਹਨਾਂ ਨੇ ਪੂਰੀ ਮਾਨਵਤਾ ਦੀ ਗੱਲ ਕੀਤੀ ਹੈ ਔਰ ਕੁਝ ਲੋਕ ਉਹਨਾਂ ਦੇ ਖਿਲਾਫ ਬੜੇ ਬੋਲ ਰਹੇ ਆ ਜਦਕਿ ਉਹਨਾਂ ਨੇ ਕਦੇ ਜ਼ਿੰਦਗੀ ਚ ਕਿਸੇ ਨੂੰ ਮਾਰਾ ਨਹੀਂ ਕਿਹਾ ਪਰ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੀਆਂ ਇੱਕੋ ਜਿਹੀਆਂ ਚਾਲਾਂ ਆ ਜਿਹੜੀਆਂ ਅੱਜ ਭਾਈਚਾਰਕ ਸਾਂਝ ਨੂੰ ਤੋੜਨ ਦੀ ਜਿਹੜੇ ਕੋਝੀਆਂ ਚਾਲਾਂ ਚੱਲ ਰਹੇ ਆ ਤੁਸੀਂ ਉਹ ਕਾਮਯਾਬ ਨਹੀਂ ਹੋਣੀਆਂ ਕਿਉਂਕਿ ਬਾਬਾ ਸਾਹਿਬ ਦੇ ਡਾਕਟਰ ਪੀਮਰਾ ਉਹ ਅੰਬੇਦਕਰ ਜੀ ਦੀ ਔਲਾਦ ਬੈਠੀ ਹੈ ਜਿਹਦੀ ਬਾਬਾ ਜੀਵਨ ਸਿੰਘ ਦੀ ਔਲਾਦ ਬੈਠੀ ਹੈ ਬਾਬਾ ਸੰਗਤ ਸਿੰਘ ਦੀ ਔਲਾਦ ਬੈਠੀ ਹੈ ਜੀ ਦੀ ਜਿਨ੍ਹਾਂ ਨੇ ਕਦੇ ਨਾ ਜ਼ੁਲਮ ਸਹਿਆ ਤੇ ਨਾ ਸੈਣਾ ਏ ਔਰ ਨਾ ਅਸੀਂ ਆਪਣੇ ਕਿਸੇ ਰਹਿਬਰ ਦੇ ਬਾਰੇ ਕੋਈ ਮਾੜਾ ਕਹਿੰਦੇ ਆ ਨਾ ਸੁਣਾਗੇ ਔਰ ਜੋ ਕੋਈ ਐਸੀ ਚਾਲ ਚੱਲੂਗਾ ਅਸੀਂ ਉਹਨੂੰ ਮੂੰਹ ਤੋੜਾਂਗੇ ਜਵਾਬ ਦੇ ਦਾਂਗੇ ਔਰ ਇਹ ਸੁਣਾ ਚਾਹੁੰਦੇ ਆ ਕਿ ਇਹ ਸਿਰਫ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਕ ਬੜੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਏ ਪਰ ਮੈਂ ਫਿਰ ਵੀ ਐਸੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਬਾਜ ਆ ਜਾਓ ਕਿਉਂਕਿ ਇਹ ਜਿਹੜਾ ਹਿੰਦੁਸਤਾਨ ਹੈ ਭਾਰਤ ਹੈ ਇਹ ਪੰਜਾਬ ਹੈ ਇਹ ਸਰਬ ਧਰਮ ਹੈ ਔਰ ਸਾਰਿਆਂ ਦਾ ਹੀ ਦੇਸ਼ ਹੈ ਕਿਸੇ ਇੱਕ ਦਾ ਦੇਸ਼ ਨਹੀਂ ਹੈ ਔਰ ਨਾ ਕਿਸੇ ਇੱਕ ਧਰਮ ਜਾਤ ਦਾ ਦੇਸ਼ ਹੈ ਸੋ ਮੈਂ ਫਿਰ ਵੀ ਜਿੰਨੇ ਵੀ ਲੋਕ ਆਏ ਆ ਸਾਰਿਆਂ ਦਾ ਮੈਂ ਦਿਲ ਦੀ ਗਹਿਰੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਸਮਾਂ ਕੱਢਿਆ ਏ ਔਰ ਅੱਜ ਬਾਬਾ ਸਾਹਿਬ ਨੂੰ ਯਾਦ ਕੀਤਾ ਉਹਨਾਂ ਵੱਲੋਂ ਕੀਤੇ ਹੋਏ ਕਾਰਜ ਯਾਦ ਕੀਤੇ ਮੈਂ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਪੂਰੀ ਦੁਨੀਆ ਚ ਉਹਨਾਂ ਨੂੰ ਗਿਆਨ ਦੇ ਪ੍ਰਤੀਕ ਵਜੋਂ ਯਾਦ ਕੀਤਾ ਜਾ ਰਿਹਾ ਹੈ ਸੋ ਮੈਂ ਸਾਰਿਆਂ ਨੂੰ ਫੇਰ ਬਹੁਤ ਬਹੁਤ ਮੁਬਾਰਕਾ ਦਿੰਦਾ ਹੈ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਡਾਕਟਰ ਭੀਮਰਾਓ ਅੰਬੇਦਕਰ ਸੁਸਾਇਟੀ ਦੇ ਪ੍ਰਧਾਨ ਸਾਡੇ ਡਾਕਟਰ ਅਨਵੀਰ ਸਿੰਘ ਲੋਧੀਪੁਰ ਸਾਹਿਬ ਵੱਲੋਂ ਅਸੀਂ ਸਾਰੇ ਸਾਥੀਆਂ ਵੱਲੋਂ ਮਿਲ ਕੇ 1 ਮਈ ਨੂੰ ਜਿਹੜਾ ਉਹ ਬਾਬਾ ਸਾਹਿਬ ਦਾ ਦਿਨ ਹੈ ਉਹਨੂੰ ਮਨਾਣਾ ਹੈ ਔਰ ਵੱਧ ਚੜ ਕੇ ਮਨਾਣਾ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਦਿਨ ਸਾਰੇ ਮਜ਼ਦੂਰ ਦੇ ਆ ਉਹਦੇ ਨਾਲ ਅਸੀਂ 바ਵਾ ਸਾਹਿਬ ਨੂੰ ਯਾਦ ਉਸ ਦਿਨ ਅਸੀਂ 바ਵਾ ਸਾਹਿਬ ਨੂੰ ਯਾਦ ਕਰਾਂਗੇ ਮਜ਼ਦੂਰ ਦੇ ਵਜ ਤੇ ਮੌਕੇ ਤੇ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਡਾਕਟਰ ਪ੍ਰੀਮਰਾਓ ਮੇਦਕਰ ਸੁਸਾਇਟੀ ਵੱਲੋਂ ਸਾਰਿਆਂ ਨੂੰ ਖੁੱਲਾ ਸੱਦਾ ਹੈ ਉਹਦੇ ਵਿੱਚ ਤੁਸੀਂ ਖੁੱਲ ਕੇ ਆਓ ਤੇ ਸਾਡੇ ਨਾਲ ਆ ਕੇ 바ਵਾ ਸਾਹਿਬ ਦੇ ਦਿਨ ਨੂੰ ਮਨਾਈਏ 바ਵਾ ਸਾਹਿਬ ਤੇਰੀ ਸੋਚ ਤੇ ਜੈਰਾ ਦੇ ਹੋ ਕੇ ਜੈਪੀਨ ਜੈਰਾ ਜੈਪੀਨ ਜੈਸੰਤਾਨ ਆਦੂ ਰਸਾਪ

और ਸਾਡੇ ਵਿਚਕਾਰ ਰਵਿੰਦਰ ਸਿੰਘ ਕਾਪੂਜੀ ਮੇਰੇ ਛੋਟੇ ਭਰਾ ਅਗਮਪੁਰ ਤੋਂ ਪਹੁੰਚੇ ਨੇ ਜਿਨ੍ਹਾਂ ਦਾ ਵੀ ਬਹੁਤ-ਬਹੁਤ ਧੰਨਵਾਦ ਅਤੇ ਕਲਮ ਦੇ ਸਾਹੇ ਯਾਦ ਬਾਤ ਹੈ ਜਿਉਂਕਿ ਕਲਮ ਇਹ ਲੜਾਈ ਹੈ ਬਾਬਾ ਸਾਹਿਬ ਨੇ ਕਲਮ ਨਾਲ ਲੜੀ ਜਿਉਂਕਿ ਹਥਿਆਰ ਤੌਣਕ ਲੈ ਨਹੀਂ ਆਏ ਨਹੀਂ ਤੇ ਪਰ ਜੋ ਹਥਿਆਰ ਨਹੀਂ ਕੰਮ ਕਰ ਸਕੇ ਉਹ ਬਾਬਾ ਸਾਹਿਬ ਦੀ ਕਲਮ ਕਰ ਗਈ ਹੈ ਸੁਜਨੈ ਸਿੰਘ ਨਿਕੂ ਆਜੇ ਆਡੇ ਵਿਚਕਾਰ ਪਹੁੰਚੇ ਹੋਏ ਸੀਨੀਅਰ ਪੱਤਰਕਾਰ ਸਾਫਤਾ ਪਕਾਨ ਕਲੱਬ ਇਹਨਾਂ ਦੇ ਨਾਲ ਅਰਵਿੰਦ ਸਿੰਘ ਪੰਮੀ ਜੀ ਪਹੁੰਚੇ ਹੋਏ ਨੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਮੈਂ ਸਾਡੇ ਬਹੁਤ ਹੀ ਸਰਕਾਰ ਦੇ ਅਹੁਦੇ ਸ਼ੀਆ ਕਿਉਂਕਿ ਜੇ ਅੱਜ ਅਸੀਂ ਇਹ ਦੇਖ ਰਿਹਾ ਚਾਰਦੀਵਾਰੀ ਬਣੀ ਹੋਈ ਬੈਠਕ ਲੱਗੀ ਹੋਈ ਇਹਦੇ ਵਿੱਚ ਵੱਡਾ ਯੋਗਦਾਨ ਸਰਦਾਰ ਦਿਆ ਸਿੰਘ ਸੰਤੂ ਸਾਹਿਬ ਰਿਟਾਇਰਡ ਲੈਕਚਰਾਰ ਸਾਹਿਬ ਇੱਕ ਮਜ਼ਬੂਰਦਾਰ ਕਾਰਨੀ ਕਿਉਂਕਿ ਇਹਨਾਂ ਦਾ ਸੰਤੂ ਸਾਹਿਬ ਦਾ ਸੀ ਬੱਚਾ ਬੱਚਾ ਭੀਮ ਕਾ बाबा साहब की टीम का बच्चा बच्चा भीम का बाबा साहब की टीम का बच्चा बच्चा भीम का ले लो ले लो जी बहुत-बहुत धन्यवाद कर गंगा हम साथ ही था वर्ष 2050 का आएगा ਸਰਬੋਤਮ ਸਤਿ ਸ਼੍ਰੀ ਅਕਾਲ। ਮਾਣ ਕਰਦੇ ਜੀ ਤੁਹਾਨੂੰ ਆਏ ਹੋ ਮੇਰੇ ਨਾਲ। ਜੀ ਬਹੁਤ ਬਹੁਤ ਧੰਨਵਾਦ। ਉਹ ਜੀ ਆਇਆਂ ਨੂੰ ਕਹਿੰਦੇ ਆ। ਆਪ ਵੀ ਬਲੈ। ਅੱਜ ਬਾਬਾ ਸਾਹਿਬ ਅਮੇਰਤ ਜੀ ਦੀ ਆਦਿ ਸਮਰਪਿਤ ਅਸੀਂ ਸਾਰੇ ਜਣੇ ਇਸ ਆਨੰਦ ਪਰਸਾਣ ਇਸ ਤੋਂ ਪਹਿਲਾਂ ਕਿ ਮੈਂ ਹੋਰ ਗੱਲਾਂ ਕਰਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸੱਚਮੁੱਚ ਇੱਕ ਜਾਗ ਜਨਾ ਦਾ ਹੁਣ ਮੈਂ ਬੇਨਤੀ ਕਰਾਂਗਾ ਮੇਰਾ ਵੀਰ ਤੇਲੂ ਰਾਮ ਜੀ ਤੇ ਸਾਡੇ ਸ਼ਾਮਲਾਲ ਜੀ ਸਾਡੇ ਰਕੇਸ਼ ਬੀਜੀ ਦੀ ਇਹ ਵੀ ਪਹੁੰਚਿਆ ਨਾ ਤੇ ਬਹੁਤ ਬਹੁਤ ਧੰਨਵਾਦ ਕਿ ਡਾਕਟਰ ਸਾਹਿਬ ਆਪਾਂ ਹੁਣ ਇੱਕ ਢੋਡੇ ਕਰ ਕਮਲਾਂ ਨਾਲੇ ਢੰਗਾ ਲੈ ਰਹਿਣਾ ਅਸੀਂ ਕੋਈ ਗ੍ਰੈਂਡਰ ਕੱਪੜੇ ਪਾਇਆ ਕਰਦੇ ਵੱਡੀਆਂ ਗੱਡੀਆਂ ਦੇ ਵਿੱਚ ਘੁੰਮਿਆ ਕਰਦੇ ਉਹ 바ਵਾ ਸਾਹਿਬ ਦੀ ਦੇਣ ਹੈ ਅੱਜ ਤੁਸੀਂ ਹਾਲਾਤ ਦੇਖਿਆ ਕਰਦੇ ਹਿੰਦੁਸਤਾਨ ਦੇ ਕੀ ਹਾਲਾਤ ਹੈ ਕਿ ਯਾਦਕਾਰ ਦੇ ਨਾਮ ਤੇ ਵੰਡੀਆਂ ਪੈ ਰਹੀਆਂ ਇਹਨਾਂ ਦੇ ਨਾਮ ਵੀ ਇਹ ਫਲੋਟਾ ਕਰਨਾ ਬਈ ਬਹੁਤ ਹੀ ਅੱਛਾ ਸੰਸੇਧ ਦੇ ਰਹੇ ਨੇ ਸਰਦਾਰ ਕਰਨ ਸਿੰਘ ਜੀ ਬਾਸਵਾਲ ਬੋਲੇ ਸੋ ਨਿਹਾਲ ਸੋ ਮੈਂ ਸਾਰਿਆਂ ਦਾ ਹੀ ਜਲਦੀ ਕਰ ਧੰਨਵਾਦ ਕਰਦਾ ਮੈਂ ਗੁਰਦਰਸ਼ਨ ਸਿੰਘ ਜੀ ਦਾ ਕਹਤਾ ਜੀ ਜੀ ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਮੈਂ ਬੇਨਤੀ ਕਰਾਂ ਗਣ ਦਰਸ਼ਨ ਸਿੰਘ ਜੀ ਨੂੰ ਸਾਡੇ ਕਲੈਸ਼ੀਅਰ ਹੈ ਮਾਰਾ ਕਲੈਸ਼ੀਅਰ ਸਾਹਿਬ ਨੂੰ ਅਸੀਂ ਨਰਾਜ਼ ਨਹੀਂ ਕਰ ਸਕਦੇ ਸੋ